ਗੁਰਵੀਰ ਬਾ ਕੁੜੀਆਂ ਨੂੰ।
ਬਸ ਵੇਟ ਹੀ ਕਰੀ ਜਾਂਦੇ ਆ।
ਲੋਕੇਸ਼ਨ ਦੇਖੋ ਕਿੱਥੇ ਅਸੀਂ ਆਏ ਸੀ। ਇੱਥੇ Song ਵਾਸਤੇ, Song ਦੀ ਸ਼ੂਟਿੰਗ ਹੋਣੀ ਹੈ ਇੱਕ ਪੰਜਾਬੀ ਗਾਣੇ ਦੀ। ਤੇ ਤੁਸੀਂ ਵੇਖੋਗੇ ਇੱਥੇ ਆਪਾਂ ਕੱਚੇ ਘਰੇ ਆਏ ਆ ਤੇ ਤਿਆਰ ਹੋ ਕੇ ਆਏ ਸੀ ਰਾਤ। ਪਹਿਲੇ ਤੇ ਕੋਈ ਪਤਾ ਨਹੀਂ ਸੀ ਤੇ ਇੱਕੋ ਦਮ ਭਾਬੀ ਦਾ ਫੋਨ ਆਇਆ ਕਿ ਰਮਨ, ਅਗਰ ਜਾਣਾ ਹੈ ਤੇ ਤਿਆਰ ਹੋ ਜਾ। ਜਪਨੂਰ ਨੂੰ ਮੈਂ ਘਰੇ ਛੱਡ ਕੇ ਆਈ ਹਾਂ ਭੂਆ ਦੇ ਕੋਲ ਤੇ ਇੱਥੇ ਆਏ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ।
ਪੈਰ ਨਾ ਲਈਂ ਬਸ।
ਸ਼ੂਟਿੰਗ ਦੀ ਤਿਆਰੀ ਹੋਈ ਜਾ ਰਹੀ ਹੈ। ਹਜੇ ਸੈਟਅਪ ਸਾਰਾ ਲੱਗਣਾ ਤੇ ਸਾਰਾ ਲੱਗੇ ਹੋਏ ਨੇ। ਉਹ ਦੇਖੋ, ਉਧਰ ਵੀ ਸਮਾਨ ਪਿਆ ਸਾਰਾ। ਤੇ ਇੱਧਰ ਜਿਹੜੇ ਵੀਰ ਜੀ ਆਪਣਾ ਵੀਡੀਓ ਬਣਾਉਂਦੇ ਨੇ, ਗਾਣੇ ਵਗੈਰਾ ਦੀ ਸ਼ੂਟਿੰਗ ਕਰਦੇ ਆ।
ਹੈ ਕੁਲਦੀਪ?
ਤਿਆਰੀ ਚੱਲੀ ਜਾਂਦੀ ਪਈ ਹੈ।
ਸੱਚੀ ਪਤਾ ਨਹੀਂ ਲੱਗਦਾ ਕਿਹੜੇ ਕਿੱਥੇ ਤੁਰੀ ਫਿਰਦੀ।
ਸ਼ੂਟ ਦੀ ਤਿਆਰੀ ਹੋ ਰਹੀ ਹੈ ਹੁਣ ਫਾਈਨਲ। ਤੇ ਜਿਹੜੇ ਯੈਲੋ ਸੂਟ ਵਾਲੇ ਨੇ ਨਾ, ਤੁਸੀਂ ਦੇਖੋਗੇ ਐਮੀ ਵਿਰਕ ਜਿਹੜਾ ਹੈ ਨਾ, ਐਮੀ ਵਿਰਕ ਦੀਆਂ ਫਿਲਮਾਂ ਆਉਂਦੀਆਂ ਤੇ ਉਹਦੇ ਵਿੱਚ ਉਹਨਾਂ ਦਾ ਜਿਹੜਾ ਮਦਰ ਦਾ ਕਰੈਕਟਰ ਹੈ ਨਾ, ਉਹ ਨਿਭਾਉਂਦੇ ਨੇ। ਤੇ ਮੈਂ ਉਹਨਾਂ ਨਾਲ ਫੋਟੋ ਵੀ ਖਿਚਵਾਈ ਹੈ ਤੇ ਤੁਹਾਨੂੰ ਹੁਣੇ ਉਹਨਾਂ ਨਾਲ ਵੀ ਮਿਲਵਾਵਾਂਗੇ ਤੇ ਵਲੌਗ ਬਣਾਵਾਂਗੇ। ਧਿਆਨ ਨਾਲ ਦੇਖਣਾ ਜਰਾ।
ਇਹ ਵੀ ਤੁਹਾਡੀਆਂ ਦੁਆਵਾਂ ਨਾਲ ਹੀ ਹੋਇਆ ਵੈਸੇ।
ਸਹੀ ਗੱਲ ਹੈ।
ਨਹੀਂ, ਵੱਡੇ ਤਾਂ ਹੋਰ ਲਵਾਂਗੇ।
ਸਹੀ ਗੱਲ ਹੈ।
ਕਿਰਪਾ ਪਰਮਾਤਮਾ ਦੀ।
ਸ਼ੂਟਿੰਗ ਸ਼ੁਰੂ ਹੋ ਰਹੀ ਹੈ, ਦੇਖ ਲਓ ਹੁਣ ਹੌਲੀ ਹੌਲੀ।
ਉਹ ਲਿਆਂਦਾ ਨਹੀਂ ਆਟਾ ਤੇ ਹਲਦੀ? ਬਟਾ ਤਾਂ ਹੈਗਾ, ਉਹ ਚੌਂਕ ਤੇ ਸੀਗਾ।
ਮਸਤੀ ਟਾਈਮ ਹੋ ਰਿਹਾ, ਮਸਤੀ ਟਾਈਮ। ਇਹਨਾਂ ਨੇ ਬਹੁਤ ਫਿਲਮਾਂ 'ਚ ਕੀਤਾ ਰੋਲ, ਐਮੀ ਵਿਰਕ ਦੀ ਮੰਮੀ ਦਾ ਕਰੈਕਟਰ ਕੀਤਾ ਇਹਨਾਂ ਨੇ।
ਆਇਓ ਬਰਾਬਰ, ਆਇਓ ਬਰਾਬਰ। ਤੇਰਾ ਕਰੈਕਟਰ ਉਹੀ ਬਸ ਤੂੰ।
ਫਿਰ ਸਾਰਾ ਸੈੱਟ ਜਿਹਾ ਕਰਨਾ ਪਊ।
ਮਾਲਾ ਤੇ ਲਾ ਦੋ।
ਲਾਉਣਾ ਨਹੀਂ ਫਿਰ, ਪਤਾ ਕੀ ਹੈ, ਫਿਰ ਦੁਬਾਰਾ ਸਿਸਟਮ ਕਰਨਾ ਪਊ।
ਗੀਤ ਗਾ ਲਓ। ਆਂਟੀ ਹੁਣੀ ਕਿੱਥੇ? ਆਂਟੀ, ਗੀਤ ਗਾ ਲਓ।
ਹਾਂਜੀ, ਇੱਕ ਜਦੋਂ ਇਧਰ ਰੋਕ।
ਇੱਥੇ ਹੀ ਆ, ਆਹ ਜਗ੍ਹਾ ਤੇ।
ਹਾਂ, ਬਸ ਇੱਥੇ।
ਉਧਰ ਨਹੀਂ ਦੇਖਣਾ ਆਪਾਂ ਆਪਸ ਚ, ਇੱਧਰ ਹੀ।
ਹੋਰ ਪੁੱਤ ਠੀਕ ਹੈ?
ਘੈਂਟ। ਚੱਲ। ਦੇਖਣੀ ਆ, ਹੋਰ ਨਹੀਂ ਕੁਛ।
ਸਾਊਂਡ ਲਿਆਓ ਆਕਾਸ਼ ਮੂਹਰੇ ਬਾਹਰ ਪੁੱਤ।
ਤੇ ਹੁਣ ਹੋ ਗਈ ਹੈ ਗਾਣੇ ਦੀ ਸ਼ੂਟਿੰਗ ਸਟਾਰਟ। ਇੱਥੋਂ ਮੇਨ ਗਾਣਾ ਚੱਲੀ ਜਾਣਾ ਹੈ ਹੁਣ। ਤੇ ਇੱਥੇ ਗਾਣਾ ਇਸ ਟਾਈਮ ਚੱਲ ਰਿਹਾ ਏ ਤੇ ਅਸੀਂ ਆਵਾਜ਼ ਬੰਦ ਕਰਤੀ ਹੈ। ਤੇ ਤੁਸੀਂ ਦੇਖਿਓ ਗਾਣਾ, ਡਾਂਸ ਸ਼ੁਰੂ ਹੋਏਗਾ ਹੌਲੀ ਹੌਲੀ ਕਰਕੇ। ਤੇ ਮਿਊਜ਼ਿਕ ਚੱਲ ਰਿਹਾ। ਮੇਰਾ ਵੀ ਜੀ ਕਰ ਰਿਹਾ ਸੀ ਇੱਥੇ ਡਾਂਸ ਕਰਾਂ, ਪਰ ਇਸ ਰੋਲ ਦੇ ਵਿੱਚ ਅਸੀਂ ਆ ਨਹੀਂ ਸਕਦੇ ਸੀ। ਬਾਕੀ ਵੀਡੀਓ ਤੁਸੀਂ ਦੇਖ ਲਈ। ਉਹ ਦੇਖਿਓ ਕੀ ਖਾ ਰਹੀ। ਪੌਦੇ ਲਿਆਉਣ ਤੋਂ ਬਾਅਦ ਨਾ ਅਸੀਂ ਹੁਣ ਲੱਗੇ ਸਬਜ਼ੀ ਪਾਣੀ ਨੂੰ ਬਣਾਉਣ। ਬਾਕੀ ਤੁਹਾਡੇ ਭਾਜੀ ਨਾ ਸਬਜ਼ੀ, ਇਹ ਦੇਖੋ ਲੱਗੇ ਹੋਏ ਨੇ ਆਲੂ, ਗਾਜਰ, ਮਟਰ। ਇਹ ਤਾਂ ਵਾਰੀ ਸਾਨੂੰ ਨਾ ਤੇ ਭਾਜੀ ਇਹ ਹੁੰਦਾ ਸਬਜ਼ੀ ਬਣਾ ਲੈਂਦੇ ਨੇ ਤੇ ਮੈਨੂੰ ਜਪਨੂਰ ਨੂੰ ਸਾਂਭਣਾ ਹੁੰਦਾ। ਤੇ ਜਪਨੂਰ ਦੇ ਕੰਮ ਦੇਖ ਲਓ, ਚੌਂਕੀ ਲੈ ਕੇ ਨਾ ਹੁਣ ਤੇ ਮਸ਼ੀਨ ਕੋਲ ਖੜ੍ਹੀ ਹੈ, ਜਿਵੇਂ ਇਹਨੇ ਮਸ਼ੀਨ ਚਲਾਣੀ ਹੈ, ਸਿਲਾਈ ਮਸ਼ੀਨ।
ਦੱਬੀ ਜਾਂਦੀ ਆ।
ਸਟਾਰਟਰ ਦੱਬ ਰਹੀ ਸੀ ਇਹ ਵਾਲਾ। ਉਧਰੋਂ ਆ ਹੁਣ ਜੁੜੀ ਤੇ ਰਬੜ ਪਾਉਣ ਲੱਗ ਗਈ।
ਇੱਕ ਆਹ ਕੰਮ ਸ਼ੁਰੂ ਹੋ ਗਿਆ ਹੁਣ ਤੇ ਨਾ, ਫੱਟੀ ਲੈ ਕੇ ਚੜਨ ਲੱਗ ਗਈ।
ਹੁਣ ਇਹ ਨਾ ਕੋਈ ਯਾਦ ਚੇਤੇ ਨਹੀਂ, ਰਮਨ ਸੁੱਚ ਕੱਟਣੀ ਭੁੱਲ ਗਈ ਤੇ ਇਹਨੇ ਚੱਕ ਕੇ ਮਸ਼ੀਨ ਦਾ ਪੈਰਦਾਨ ਦਾ ਪਤਾ, ਇਹਨੂੰ ਪਤਾ ਸੀ ਮਾਂ ਮੇਰੀ ਇੱਥੋਂ ਦੱਬਦੀ ਆ।
ਹਾਂ ਹਾਂ, ਗੱਲ ਤੇ ਬੜੀ ਉਹ ਆਟਾ ਪੁੱਤ, ਕਿਹੜੀਆਂ ਕਿਹੜੀਆਂ ਚੀਜ਼ਾਂ ਤੇਰੇ ਤੋਂ ਬਚਾਵੇ ਬੰਦਾ ਹੈ। ਚੱਲ ਉੱਧਰ ਪਾਪ।
ਮੋਟੋ ਮੇਥੇ ਸਿੱਟ ਤੇ ਉਹ ਉਸ ਕੋਲ ਜੇ ਪਏ ਸੀ ਜਿਹੜੇ ਮੈਂ ਕੱਢੇ।
ਕਿਹੜੇ ਮੇਥੇ? ਉਹ ਤੇ ਮੈਂ ਨਹੀਂ ਪਾ ਲੈ ਸਬਜ਼ੀ ਚ ਪਾਣੇ।
ਕਿੱਥੇ ਆ? ਸਬਜ਼ੀ ਪਾ ਲੈਣਾ, ਨਹੀਂ ਤਾਂ ਮੈਂ ਗੁੰਨ ਦੇਣਾ ਆਟਾ।
ਨਾ ਪੁੱਤ, ਇੱਧਰ ਨਹੀਂ ਆਣਾ।
ਮੇਥੇ ਵਾਲਾ ਆਟਾ ਗੁੰਨ ਦੇਣਾ, ਤੜਕੇ ਖਾ ਲੂੰਗਾ ਮੈਂ ਗਰੀਬ ਨੂੰ।
ਹੁਣ ਨਹੀਂ ਫਾਇਦਾ, ਮੈਂ ਨਹੀਂ ਚੱਕਣਾ ਹੁਣ। ਉਹ ਅਰਮਾਨ ਆਇਆ, ਦੇਖੀ ਅਰਮਾਨ ਆਏਗਾ ਉੱਧਰ ਆਇਆ ਗੇਟ ਵੱਲ। ਉਹ ਦੇਖੀ ਅਰਮਾਨ ਵੇਖੀ ਆਇਆ। ਅਰਮਾਨ ਤਾਈ ਵੱਲ, ਤਾਈ ਵੱਲ। ਮੈਂ ਚੱਕ ਕੇ ਇੱਧਰ ਰੱਖਤੀ ਹੈ ਨਾ, ਤੇ ਕਹਿ ਰਹੀ ਉੱਧਰ ਕਰਨੀ ਹੈ। ਦੇਖੋ ਹੁਣ ਉੱਧਰ ਕਰੇਗੀ ਖਿੱਚ ਖਿੱਚ ਕੇ। ਦੇਖੋ ਰੋ ਰੋ ਕੇ ਵੀ। ਹਾਂ, ਕਿੱਧਰ ਕਰਨੀ ਹੈ? ਲੈ ਕਰੋ। ਤੇ ਜੇ ਗਿਰ ਗਈ? ਹੁਣ ਨਹੀਂ ਚੱਲਣਾ ਪੁੱਤ, ਮੈਂ ਬੰਦ ਕਰਤੀ ਹੋਈ ਹੈ। ਉਹ ਤਾਂ ਗਲਤੀ ਨਾਲ ਸਵਿਚ ਔਨ ਰਹਿ ਗਿਆ ਸੀ ਉੱਥੇ। ਕਿਵੇਂ ਮੋਟਰ ਚਲਾਉਂਦੀ ਪਈ ਜੇ ਕਿ ਚੱਲ ਜੇਗੀ ਉਹ।
ਹੂੰ, ਸਿੱਖੀ ਦਾ ਬਹੁਤ ਮੈਨੂੰ
ਕੰਮ ਤੇ ਬਹੁਤ ਕੈਚ ਕਰਦੀ ਹੈ ਸਾਰੇ ਛੇਤੀ ਜਲਦੀ।
ਚਲਾਕ ਬਹੁਤ ਆ। ਮਾਰ ਕੀ ਕਿਹਾ ਨਹੀਂਗਾ ਮੈਂ।
ਮੈਂ ਕਿਹੜਾ ਪਾਪਾ ਵਰਗੀ ਗਿਆ ਹਨਾ ਜੱਪੂ?
ਮੈਂ ਤਾਂ ਭੋਲਾ ਬੰਦੇ ਹੁੰਦੇ ਭੋਲੇ।
ਕਿਹਦੇ ਵਰਗਾ ਹੈ? ਮੰਮਾ ਵਰਗਾ, ਪਾਪਾ ਵਰਗਾ? ਉਹ ਲੈ ਲੈ ਲੈ, ਉਹਦਾ ਤਾਂ ਪੂਰਾ ਜ਼ੋਰ ਲੱਗਾ ਹੋਇਆ ਵਾ। ਲੈ ਬਸ ਬਸ ਪੁੱਤ ਬਸ, ਹੋ ਗਈ ਐਕਸਰਸਾਈਜ਼ ਹੈ। ਨਹੀਂ ਤੁਸੀਂ ਦੱਸਿਓ, ਜਪਨੂਰ ਦੇਖ ਲਓ ਕਿੰਨੇ ਵੱਡੇ ਵੱਡੇ ਕੰਮ ਕਰਨ ਲੱਗ ਗਈ ਹੁਣੇ ਤੋਂ ਹੀ। ਕਹਿੰਦੇ ਧੀਆਂ ਦਾ ਆਸਰਾ ਹੁੰਦਾ ਹੈ ਨਾ, ਧੀਆਂ ਸਹਾਰਾ ਬਣਦੀਆਂ। ਹੁਣੇ ਤੋਂ ਹੀ ਲੱਗੀ ਹੋਈ ਹੈ ਕਿ ਮੰਮੀ ਪਾਪਾ ਨੂੰ ਜ਼ਿਆਦਾ ਉਹ ਨਹੀਂ ਦੇਣੀ। ਤੇ ਜੇ ਗਿਰ ਗੁਰ ਗਈ ਨਾ। ਚਲੋ ਸਬਜ਼ੀ ਵੀ ਬਣ ਗਈ ਇੱਧਰ, ਹੁਣ ਬਸ ਉਹੀ ਕਰਨਾ।
ਬਣੀ ਨਹੀਂ, ਬਣੀ ਕਿੱਥੇ ਆ?
ਬਣ ਗਈ, ਹੋਰੇ ਕੀ ਰਹਿ ਗਿਆ?
ਇਹ ਤਾਂ ਬਣਨੀ ਹੈ।
ਪੌਦੇ ਸੋਹਣੇ ਲੱਗ ਰਹੇ ਆ। ਜਦੋਂ ਕੱਲ ਕਰਾਂਗੇ ਨਾ ਪੌਦਿਆਂ ਦੀ ਉੱਪਰ ਰੱਖ ਕੇ ਰੱਖਣੇ ਅਸੀਂ ਸੀੜੀਆਂ ਦੇ ਵਿੱਚ ਹੀ ਆ ਨਾ, ਤੇ ਇਹਦੇ 'ਚ ਮਿੱਟੀ ਮੁੱਟੀ ਪਾ ਕੇ ਰੱਖਾਂਗੇ ਤੇ ਫੇਰ ਵਧੀਆ ਲੱਗਣਗੇ ਸੀੜੀਆਂ ਦੇ ਵਿੱਚ।
ਹੂੰ
ਹਰ ਇੱਕ ਪੌੜੀ ਦਾ ਇੱਕ ਸਟੈਪ ਛੱਡ ਕੇ, ਪਰ ਰੱਖਣੇ ਨੀਚੇ ਨੀਚੇ ਹੀ ਹੈ, ਉੱਪਰ ਦੀਆਂ ਪੌੜੀਆਂ ਦੇ ਨਹੀਂ ਹੈ, ਰੱਖਣੇ ਨੀਚੇ ਹੀ ਹੈ।
ਹੂੰ, ਆਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਤੇ ਰਾਤ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਅਸੀਂ ਉੱਥੇ ਗਏ ਸੀ ਸ਼ੂਟਿੰਗ ਤੇ, ਮੈਂ ਇਕੱਲੀ ਗਈ ਸੀ, ਮੈਂ ਜਪਨੂਰ ਨੂੰ ਨਹੀਂ ਲੈ ਕੇ ਗਈ ਸੀ ਕਿਉਂਕਿ ਠੰਡ ਬਹੁਤ ਸੀ।
ਚੱਲ ਉੱਤੇ, ਹੁਣ ਚੜ੍ਹਨਾ ਉੱਤੇ, ਕੁੱਟੂ ਤੈਨੂੰ ਮੈਂ।
ਠੰਡ ਬਹੁਤ ਕਾਰਨ ਨਾ ਮੈਂ ਵੈਸੇ ਵੀ ਇਕੱਲੇ ਹੀ ਜਾਣਾ ਸੀ ਤੇ ਹੋਰ ਭੈਣ ਭਰਾਵਾਂ ਜਿਨ੍ਹਾਂ ਜਿਨ੍ਹਾਂ ਨੂੰ ਕਿਹਾ ਸੀ ਆਪਣੇ ਪਿੰਡੋਂ, ਉਹ ਵੀ ਗਏ ਸਨ, ਆਪਣੇ ਫੈਮਿਲੀ ਦੇ ਵਿੱਚੋਂ ਵੀ ਸੀ, ਉਹ ਵੀ ਸਾਰੇ ਸਨ ਉੱਥੇ। ਉਹਨਾਂ ਦੇ ਨਾਲ ਹੀ ਮੈਂ ਗਈ ਸੀ ਗੱਡੀ 'ਚ। ਤੇ ਸ਼ਾਮ ਉੱਥੇ ਘਰੋਂ ਕੀ ਪੈਕਿੰਗ ਕੀਤੀ ਕੀ ਨਹੀਂ, ਇੱਕ ਸੂਟ ਹੀ ਲੈ ਕੇ ਜਾਣਾ ਸੀ, ਹੋਰ ਕੁਛ ਨਹੀਂ ਲੈ ਕੇ ਗਏ। ਤੇ ਉੱਥੇ ਚੇਂਜ ਕਰਨ ਦਾ ਟਾਈਮ ਜਿਹਾ ਵੀ ਨਹੀਂ ਲੱਗਾ। ਆਪਣੇ ਵੱਲੋਂ ਉਹਨਾਂ ਨੇ ਕਿਹਾ ਸੀ ਲੈ ਕੇ ਜਾਇਓ।
ਆਊ, ਫੋਨ ਆ ਗਿਆ।
ਹਾਊ, ਹਾਂ। ਤੇ ਜਦੋਂ ਅਸੀਂ ਉੱਥੇ ਪਹੁੰਚੇ ਤੇ ਲਾਈਟ ਵਗੈਰਾ ਸਾਰੀ ਹੋਈ ਸੀ। ਕਦੀ ਸ਼ੂਟਿੰਗ ਵਗੈਰਾ ਦੇਖੀ ਨਹੀਂ, ਕੀ ਹੁੰਦੀ, ਕੀ ਗੱਲ ਨਹੀਂ, ਕਿਵੇਂ ਹੁੰਦੇ। ਉਹ ਤੇ ਉੱਧਰ ਦੇਖ ਲਓ। ਸਾਡੀ ਗੱਲ ਵਿੱਚ ਕੱਟਣੀ ਪੈ ਜਾਂਦੀ ਹੈ ਕਈ ਵਾਰੀ। ਜਪਨੂਰ ਦੀ ਤੁਹਾਨੂੰ ਕੁਝ ਵੀ ਹਰਕਤ ਨਵੀਂ
ਪਾਪਾ ਜੀ ਨਾਲ ਗੱਲ ਕਰਨੀ ਹੈ ਕਹਿੰਦੀ।
ਪਾਪਾ ਜੀ। ਤੇ ਉੱਥੇ ਜਦੋਂ ਪਹੁੰਚੇ ਤੇ ਸਾਰੇ ਜਣੇ ਆਏ ਹੋਏ ਸੀ, ਮਤਲਬ ਜੈਂਟਸ ਵੀ ਸੀ, ਲੇਡੀਜ਼ ਵੀ ਸੀ। ਤੇ ਸਭ ਤੋਂ ਵੱਡੀ ਗੱਲ ਇੱਕ ਮੈਨੂੰ ਉੱਥੇ ਇਹ ਚੀਜ਼ ਵੇਖਣ ਨੂੰ ਮਿਲੀ ਕਿ ਜਦੋਂ ਉੱਥੇ ਆਪਾਂ ਗਏ ਨਾ, ਆਪਾਂ ਇੱਕ ਰੂਮ 'ਚ ਸੀ ਸਾਰੇ ਬੈਠੇ।
ਤੂੰ ਤੰਗ ਨਾ ਕਰਿਆ ਕਰ ਯਾਰ, ਪਰੇਸ਼ਾਨ।
ਸ਼ੂਟਿੰਗ ਦਾ ਸਾਰਾ ਤੁਹਾਨੂੰ ਦੱਸ ਰਹੀ ਹਾਂ ਉੱਥੇ, ਕਿਉਂਕਿ ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਪਾਈ, ਕਿਉਂਕਿ ਕਦੀ ਆਪ ਜਿੰਨਾ ਹੋ ਸਕੇ ਮੈਂ ਆਪ ਬਣਾਈ। ਕਈ ਕਿਸੇ ਟਾਈਮ ਫਿਰ ਫੋਨ ਬੰਦ ਵੀ ਰੱਖਣਾ ਪੈਂਦਾ ਸੀ, ਨਹੀਂ ਬਣਾ ਸਕਦੇ ਸੀ ਅਸੀਂ ਵੀਡੀਓ, ਤੇ ਤਾਂ ਕਰਕੇ ਬਾਕੀ ਅਸੀਂ ਉਹ ਵੀਡੀਓ ਹਜੇ ਨਹੀਂ ਪਾ ਸਕਦੇ ਜਦੋਂ ਤੱਕ ਗਾਣਾ ਨਹੀਂ ਜਾਂਦਾ।
ਨਹੀਂ ਰਮਨ, ਵੀ ਉਹ ਵੀ ਗਾਣਾ ਫਿਰ ਨਾਲ ਚਲਾਉਂਦੇ ਆ ਵਿੱਚ?
ਹਾਂ, ਗਾਣਾ ਉੱਥੇ ਨਾਲ ਚੱਲੀ ਜਾਂਦਾ ਸੀ। ਤੇ ਚਲੋ ਜਿਨ੍ਹਾਂ ਨੇ ਗਾਇਆ ਸਿੰਗਰ ਹਨਾ, ਉਹਨਾਂ ਨੇ
ਸਟੈਪ ਉਸ ਹਿਸਾਬ ਨਾਲ ਚੱਕੇ ਜਾਂਦੇ ਆ, ਬਾਅਦ ਚ ਫਿਰ ਓਰੀਜਨਲ ਗਾਣਾ ਤਾਂ ਬਾਅਦ ਚ ਲਾਉਂਦੇ ਆ ਨਾ।
ਨਹੀਂ ਨਹੀਂ, ਓਰੀਜਨਲ ਗਾਣਾ ਨਾਲ ਹੀ ਚੱਲੀ ਜਾਂਦਾ ਸੀ ਤੇ
ਨਹੀਂ ਨਹੀਂ, ਉਵੇਂ ਨਹੀਂ ਯਾਰ, ਉਹ ਸਟੈਪ ਕਰਨ ਦੇ ਮਾਰੇ ਉਹ ਲਾਉਂਦੇ ਆ, ਉਦੋਂ ਬਾਅਦ ਉਹਦੀ ਆਵਾਜ਼ ਬੰਦ ਕਰਕੇ ਰੀਅਲ ਗਾਣਾ ਜਿਹੜਾ ਆਡੀਓ ਕੱਢਿਆ ਹੁੰਦਾ ਉਹ ਜੋੜਦੇ ਆ ਉਹਦੇ ਨਾਲ।
ਨਹੀਂ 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 ਨਹੀਂ, ਗਾਣਾ ਚੱਲੀ ਜਾਂਦਾ ਸੀ, ਉਹ ਬਸ ਐਡਿਟ ਹੀ ਕਰਨਾ ਹੁੰਦਾ ਉਹਨਾਂ ਨੂੰ, ਆਪਣਾ ਹਿਸਾਬ ਹੋਏਗਾ। ਤੇ ਉਹ ਕਿਵੇਂ ਹੋ ਰਿਹਾ ਸੀ ਤੇ ਉੱਥੇ ਸਾਨੂੰ ਵੇਖਣ ਨੂੰ ਵਧੀਆ ਕੀ ਲੱਗਾ, ਮੈਂ ਜਦੋਂ ਰੂਮ ਦੇ ਵਿੱਚੋਂ ਬਾਹਰ ਆਈ ਨਾ ਤੇ ਇੱਕ ਮੈਮ ਆਏ ਹੋਏ ਸਨ। ਉਹ ਮੈਮ ਪਤਾ ਕਿਹੜੇ ਸਨ? ਉਹ ਮੈਮ ਸਨ ਫਿਲਮਾਂ ਦੇ ਵਿੱਚ, ਬਹੁਤ ਫਿਲਮਾਂ ਦੇ ਵਿੱਚ ਮਾਂ ਦਾ ਕਰੈਕਟਰ ਦੇ ਵਿੱਚ ਆਏ ਨੇ, ਮੰਮੀ ਦਾ ਕਰੈਕਟਰ ਕੀਤਾ ਉਹਨਾਂ ਨੇ ਬਹੁਤ ਜਗ੍ਹਾ, ਬਹੁਤ ਫਿਲਮਾਂ 'ਚ। ਸਭ ਤੋਂ ਪਹਿਲੀ ਫਿਲਮ ਜਿਹੜੀ ਮੈਂ ਵੇਖੀ ਸੀ ਉਹਨਾਂ ਦੀ, ਉਹ ਸੀ ਨਿੱਕਾ ਜੈਲਦਾਰ, ਜਿਹਦੇ ਵਿੱਚ ਐਮੀ ਵਿਰਕ ਦੀ ਮੰਮੀ ਦਾ ਕਰੈਕਟਰ ਕੀਤਾ ਸੀ ਉਹਨਾਂ ਨੇ। ਉਹਨਾਂ ਨੂੰ ਜਦੋਂ ਮੈਂ ਵੇਖਿਆ ਨਾ, ਮੈਂ ਤੇ ਹੈਰਾਨ ਹੋ ਗਈ ਵੇਖ ਕੇ। ਮੈਂ ਕਿਹਾ ਇਹਨਾਂ ਨੂੰ ਨਾ ਵੇਖਿਆ, ਕਿਉਂਕਿ ਮੈਂ ਪਹਿਲੀ ਵਾਰ ਪਹਿਚਾਣ ਨਹੀਂ ਪਾਈ, ਪਰ ਮੈਂ ਕਿਹਾ ਸੋਚਦੀ ਰਹਿ ਗਈ। ਜਦੋਂ ਮੈਂ ਨੇੜੇ ਜਾ ਕੇ ਵੇਖਿਆ ਨਾ, ਮੈਂ ਕਿਹਾ ਮੈਂ ਹੈਰਾਨ ਹੋ ਗਈ। ਤੇ ਉਹਦੇ ਮੰਗਾ ਭਾਜੀ ਸੀ ਨਾ ਜਿਹੜੇ, ਜਿਨ੍ਹਾਂ ਨੇ ਖੁਦ ਗਾਣਾ ਡਾਇਰੈਕਟ ਕੀਤਾ ਹੈ ਨਾ, ਉਹਨਾਂ ਨੇ ਉਹ ਮੈਨੂੰ ਮਿਲਾਇਆ ਉਹਨਾਂ ਨਾਲ। ਤੇ ਉਹਨਾਂ ਨੂੰ ਤਾਂ ਪਤਾ ਸੀ ਕਿ ਰਮਨ ਦਾ ਮੇਰੇ ਬਾਰੇ ਕਿ ਮੈਂ ਵੀ ਜਾਣਾ ਚਾਹੁੰਦੀ ਹਾਂ, ਅੱਗੇ ਵਧਣਾ ਚਾਹੁੰਦੀ ਹਾਂ ਕਿ ਕਿਸੇ ਵੀ ਲਾਈਨ ਦੇ ਵਿੱਚ, ਐਸੇ ਲਾਈਨ ਦੇ ਵਿੱਚ, ਕਿਸੇ ਵੀ ਕਰੈਕਟਰ ਦੇ ਵਿੱਚ, ਤੇ ਪਲੱਸ ਨੈਗੇਟਿਵ ਨਹੀਂ। ਮੈਂ ਉਹਨਾਂ ਨੂੰ ਇਹ ਜ਼ਰੂਰ ਕਿਹਾ ਸੀ, ਮੈਂ ਕਿਹਾ ਨੈਗੇਟਿਵ ਰੋਲ 'ਚ ਨਹੀਂ। ਤੇ ਉਹਨਾਂ ਨੇ ਕੀ ਕਿਹਾ, ਕਹਿੰਦੇ ਜ਼ਰੂਰ ਕੋਈ ਨਹੀਂ, ਕਹਿੰਦੇ ਮੈਂ ਤੁਹਾਨੂੰ ਵੇਖਿਆ ਹੋਇਆ ਤੁਹਾਡੇ ਵਲੋਗ, ਕਹਿੰਦੀ ਜ਼ਿਆਦਾ ਤਾਂ ਨਹੀਂ ਵੇਖਿਆ, ਕਈ ਵਾਰੀ ਮੈਨੂੰ ਜਿਵੇਂ ਮੈਂ ਫੋਨ ਚਲਾਇਆ ਤੇ ਉਹ ਉੱਥੇ ਉੱਪਰ ਆ ਜਾਂਦੇ ਸੀ ਵਲੋਗ ਵਗੈਰਾ। ਤੇ ਮੈਂ ਕਿਹਾ ਹਾਂ ਅੱਛਾ ਜੀ। ਤੇ ਕਹਿੰਦੇ ਕੋਈ ਨਹੀਂ, ਤੁਹਾਡਾ ਧਿਆਨ ਰੱਖਾਂਗੇ। ਮੈਨੂੰ ਉਹਨਾਂ ਦੀ ਮੈਮ ਦੀ ਇੱਕ ਗੱਲ ਬਹੁਤ ਵਧੀਆ ਲੱਗੀ। ਉਹ ਨਾ ਮੋਨਾ ਮੈਮ ਨੇ ਨਾ ਸਾਨੂੰ ਮੈਨੂੰ ਨੰਬਰ ਦੇ ਕੇ ਗਏ ਸੀ ਤੇ ਮੈਂ ਉਹਨਾਂ ਨੂੰ, ਉਹ ਕਹਿੰਦੇ ਸੀ, ਉਹਨਾਂ ਨੇ ਮੈਨੂੰ ਖੁਦ ਹੀ ਕਿਹਾ ਸੀ, "ਰਮਨ, ਆਪਣਾ ਨੰਬਰ ਦੇ।" ਪਰ ਮੈਂ ਆਪਣਾ ਸ਼ਾਇਦ ਨਹੀਂ ਦੇ, ਆਪਣਾ ਤੇ ਦੇ ਨਹੀਂ ਪਾਈ, ਪਰ ਉਹਨਾਂ ਨੇ ਆਪਣਾ ਨੰਬਰ ਦੇ ਦਿੱਤਾ ਸੀ ਜਾਂਦੇ ਜਾਂਦੇ ਤੇ ਫਟਾਫਟ ਮੈਂ ਸੇਵ ਕਰ ਲਿਆ। ਬਾਕੀ ਮੈਨੂੰ ਹੁਣ ਇਹੀ ਹੈ ਕਿ ਚਲੋ ਮੈਮ ਨੂੰ ਆਪਾਂ ਜਾ ਕੇ ਮਿਲਾਂਗੇ ਜ਼ਰੂਰ। ਬਰਨਾਲੇ ਦੇ ਨੇ ਮੈਮ, ਬਰਨਾਲਾ 'ਚ ਰਹਿੰਦੇ ਨੇ ਤੇ ਬਰਨਾਲਾ ਅਸੀਂ ਉਸ ਦਿਨ ਵੀ ਅੜੀਸਰ ਸਾਹਿਬ ਗਏ ਆ ਤੇ ਹੁਣ ਦੇਖੋ ਜੇ ਕਦੀ ਬਰਨਾਲਾ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਉਹਨਾਂ ਨੂੰ ਜਾ ਕੇ ਜ਼ਰੂਰ ਮਿਲਾਂਗੇ। ਬਾਕੀ ਉਹਨਾਂ ਨੇ ਸਾਰਿਆਂ ਨੇ ਅਜੇ ਕਿਹਾ ਸੀ ਕਿ ਵੀਡੀਓ ਦਾ ਕੋਈ ਵੀ ਸ਼ਾਰਟ ਵਗੈਰਾ ਨਹੀਂ ਪਾਉਣਾ ਤੇ ਉਹ ਤੁਹਾਨੂੰ ਅਸੀਂ ਥੋੜ੍ਹੇ ਦਿਨਾਂ ਤੱਕ, ਜਦੋਂ ਗਾਣਾ ਆ ਹੀ ਜਾਣਾ ਤੇ ਜਲਦੀ ਤੋਂ ਜਲਦੀ ਆਏਗਾ ਗਾਣਾ, ਚਾਹੇ 2 ਕੁ ਦਿਨਾਂ ਦੇ ਵਿੱਚ ਜਦੋਂ ਵੀ ਰਿਲੀਜ਼ ਹੋ ਗਿਆ ਐਡ, ਤਾਂ ਕਰਕੇ
ਉਹ ਤੂੰ how ਹੂ ਮਧੂ ਆ ਗਈ ਬਾਹਰ, ਜਾ ਜਾ ਵੜਾ ਭੱਜ। ਮਧੂ ਓਏ, ਮਾੜਾ ਜਿਹਾ ਨਾ ਤੂੰ ਥੱਲੇ ਆ ਜਾਂ ਤਾਂ ਜਾਨੀ ਕਿ ਥੱਲੇ ਆਈ? ਸਾਰੇ ਮੇਰੀ ਜਾਨੇ ਮਨ ਮੇਰਾ ਛੋਣਾ ਮੋਨਾ ਨਹੀਂ ਆਏ ਮੇਰਾ ਪਾੜਾ ਪੁੱਤ ਹੈ, ਮੈਨੂੰ ਪਾਰ ਕਰ ਦੇ ਇੱਕ ਇੱਕ ਪਾਰ ਕਰ ਦੇ।
ਜਪਨੂਰ ਦਾ ਵਿੱਚ ਵਿੱਚ ਪਿਆਰ ਸ਼ੁਰੂ ਹੋ ਜਾਂਦਾ। ਬਾਕੀ ਇਹੀ ਹੈ ਕਿ ਤੁਸੀਂ ਉਸ ਵੀਡੀਓ ਨੂੰ ਦੇਖਿਓ, ਧਿਆਨ ਨਾਲ ਦੇਖਿਓ, ਉਹਦੇ ਵਿੱਚ ਹਰ ਕਿਸੇ ਨੂੰ ਇੱਕ ਮੌਕਾ ਦਿੱਤਾ ਗਿਆ, ਹਰ ਇੱਕ ਪਰਸਨ ਨੂੰ ਮੌਕਾ ਦਿੱਤਾ ਗਿਆ, ਮੈਨੂੰ ਵੀ ਦਿੱਤਾ, ਥੋੜ੍ਹਾ ਹੀ ਦਿੱਤਾ ਉਹ ਵੀ ਹੋਵੇ ਚਾਹੇ, ਪਰ ਪਰਮਾਤਮਾ ਨੇ ਸ਼ੁਰੂਆਤ ਸ਼ੁਰੂ ਕੀਤੀ ਹੈ।
ਦੇਖੋ ਜੀ, ਪਾਰ ਕਰਦਾ ਜੱਪੂ, ਪਾਰ ਕਰ ਦੇ। ਸਾਰੇ ਕਹਿੰਦੇ ਪਾਰ ਕਰਕੇ ਦਿਖਾਓ ਪਾਪਾ ਨੂੰ, ਪਾਰ ਕਰੋ। ਨਹੀਂ, ਪਾਰ ਕਰੋ। ਨਹੀਂ ਮੇਰਾ ਪੁੱਤ, ਪਾਰ ਕਰ ਦੇ, ਮੈਂ ਲੋਨ ਲੱਗ ਜੂ ਫਿਰ।
ਤੇ ਤੁਸੀਂ ਐਵੇਂ ਹੀ ਵੇਖਦੇ ਰਹੋ ਤੇ ਸ਼ੇਅਰ ਕਰਨਾ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਬਦੌਲਤ ਹੀ ਅੱਜ ਸ਼ਾਇਦ ਮੈਂ ਉੱਥੋਂ ਤੱਕ ਪਹੁੰਚੀ ਹਾਂ ਤੇ ਪਰਮਾਤਮਾ ਅੱਗੇ ਤੱਕ ਵੀ ਲੈ ਕੇ ਜਾਵੇ, ਤੁਹਾਡੇ ਪਹੁੰਚੀ ਹੈ, ਅੱਗੇ ਵੀ ਜਾਵੇ ਉਹਨਾਂ ਤੱਕ ਜਿਹੜੇ ਹੋਰ ਜਿਵੇਂ ਐਮੀ ਵਿਰਕ ਤੱਕ ਜਾਵੇ, ਹੋਰ ਅੱਗੇ ਜਿੰਨਾ ਜਿੰਨਾ ਤੱਕ ਜਾਣਾ ਚਾਹੀਦਾ
ਜਿਵੇਂ ਕਿ ਪਰਮਿੰਦਰ ਮੈਡਮ ਕੋਲ ਵੀਡੀਓ ਪਹੁੰਚੀ ਆ, ਅੱਗੇ ਵੀ ਜਾਵੇ ਹਨਾ, ਦਲਜੀਤ ਭਾਜੀ, ਗਿੱਪੀ ਗਰੇਵਾਲ, ਸਾਰਿਆਂ ਕੋਲ ਤੱਕ ਜਾਵੇ।
ਉਹਨਾਂ ਤੱਕ ਜਾਵੇ। ਤੇ ਜੋ ਜਪਨੂਰ ਕਰ ਰਹੀ ਹੈ ਹੁਣ ਤੰਗ, ਤੁਸੀਂ ਆਪਣਾ ਨਵਾਂ ਵਲੋਗ ਦੇਖੋ ਤੇ ਸ਼ੇਅਰ ਕਰਨਾ ਨਾ ਭੁੱਲਿਓ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਜ਼ਰੂਰ ਦੇਖਿਓ।